ਅਕਾਲ ਬਾਈ ਜੀ ਸਾਰੇ ਵੀਰਾਂ ਨੂੰ। ਆਪਾਂ ਅੱਜ ਆਏ ਆ ਜੀ ਘੋਲੀਏ ਕਲਾਂ ਪਿੰਡ ਗੁਰਪ੍ਰਕਾਸ਼ ਬਾਈ ਦੇ ਘਰੇ, ਤੇ ਬਾਈ ਜਿਨ੍ਹਾਂ ਕੋਲ ਯੋਧਾ ਘੋੜਾ ਜੀ 70 ਇੰਚ ਦਾ, ਨੁਕਰਿਆਂ 'ਚ ਤਕਰੀਬਨ ਮੇਰੇ ਹਿਸਾਬ 'ਚ ਕਾਫੀ ਵੱਡਾ ਘੋੜਾ, ਸਾਰਿਆਂ ਨਾਲੋਂ ਵੱਡਾ ਹੋਣਾ ਜਿੰਨੇ ਕੁ ਮੈਂ ਦੇਖੇ ਆ ਘੋੜੇ, ਬਹੁਤ ਵੱਡਾ ਘੋੜਾ। ਬਾਈ ਉਹਨਾਂ ਕੋਲ ਕਾਫੀ ਘੋੜੀਆਂ ਸੇਲ ਨੇ, ਆਜੋ ਤੁਹਾਨੂੰ ਉਹਨਾਂ ਦੀ ਵੀ ਡਿਟੇਲ ਦਿੰਨੇ ਆ। ਤੇ ਬਾਈ ਜੀ, ਆਹ ਘੋੜੀ ਵੀ ਸੇਲ ਤੇ ਆ ਜੀ?
ਹਾਂਜੀ।
ਇੱਧਰ ਮੈਂ ਕਹਿੰਦਾ ਸੇਲ ਵਾਲੀਆਂ ਹੀ ਨੇ।
ਸੇਲ ਵਾਲੀਆਂ, ਸੇਲ।
ਆਹ ਘੋੜੀ ਦੀ ਉਮਰ?
ਇਹਦੀ ਉਮਰ 7 ਸਾਲ ਆ ਜੀ।
ਉਹ 7 ਸਾਲ। ਕੱਦ ਇਹਦਾ?
ਕੱਦ ਇਹਦਾ 62 ਇੰਚ ਜੀ।
ਪੇਟਲ ਬਹੁਤ ਆ ਨਾ, 62 ਇੰਚ ਕੱਦ, ਪੇਟ ਬਹੁਤ ਆ।
ਹਾਂਜੀ।
ਗੱਭਣ ਤਾਂ ਨਹੀਂ ਜੀ, ਖਾਲੀ ਆ?
ਨਹੀਂ ਨਹੀਂ, ਖਾਲੀ, ਅੰਦਰ ਦੀ ਸਾਫ ਆ।
ਅੰਦਰ ਦੀ ਸਾਫ ਆ, ਚੈੱਕ ਹੋਈ ਹੋਈ ਆ।
ਚੈੱਕ ਹੋਈ ਹੋਈ।
ਇਹ ਵੀ ਸੇਲ ਤੇ ਹੈ ਜੀ। ਇੱਧਰ ਜੀ?
ਇਹ ਵੀ ਸੇਲ ਤੇ ਜੀ।
ਇਹ ਉਮਰ ਇਹਦੀ ਜੀ?
ਉਮਰ ਇਹਦੀ 5 ਸਾਲ ਹੈ ਜੀ।
5 ਸਾਲ। ਇਹਦਾ ਕੱਦ?
59 ਇੰਚ ਜੀ।
59 ਇੰਚ। ਉਹ ਨੀਲੀ ਆ, ਇਹ ਗਜਰੀ ਚ ਆ ਗਈ ਨਾ ਜੀ?
ਹਾਂਜੀ, ਹਾਂ।
ਇਹਦੀ ਵੀ ਸੋਹਣੀ ਹਾਈਟ ਆ। ਚਲੋ, ਇਹ ਵੀ ਸੇਲ ਤੇ ਆ ਨਾ ਜੀ? ਖਾਲੀ?
ਖਾਲੀ, ਅੰਦਰ ਦੀ ਸਾਫ ਆ।
ਅੰਦਰ ਦੀ ਸਾਫ ਆ, ਠੀਕ ਆ ਜੀ। ਆਹ ਘੋੜੀ?
ਮਗਰੋਂ ਮਹੀਨਾ ਹੀ ਹੋਇਆ ਲਾਏ ਨੂੰ।
ਆਹ ਸੂਈ ਤਾਜੀ ਹੋਈ ਆ। ਆਹ ਜੀ?
ਇਹ ਘੋੜੀ ਵੀ ਅੰਦਰ ਦੀ ਸਾਫ ਆ, ਹੈ ਖਾਲੀ ਆ।
ਖਾਲੀ।
ਇਹ ਵੀ ਸੇਲ ਵਾਸਤੇ ਆ।
ਉਮਰ?
ਉਮਰ ਇਹਦੀ 5 ਸਾਲ ਆ ਜੀ।
ਠੀਕ, ਅੰਦਰ ਦੀ ਸਾਫ ਆ?
ਅੰਦਰ ਦੀ ਬਿਲਕੁਲ ਸਾਫ ਆ।
ਬਹੁਤ ਵਧੀਆ। ਆਹ ਨੁਕਰੀ ਜੀ?
ਇਹ ਨੁਕਰੀ ਮੇਟ ਹੋਣਾ ਮਿਲਣ ਆਈ ਆ ਜੀ।
ਅੱਛਾ ਅੱਛਾ, ਇਹ ਮਿਲਣ ਨੂੰ ਆਈ ਆ। ਬਹੁਤ ਸੋਹਣੀ ਇਹ ਵੀ, ਮੈਂ ਕਹਿੰਦਾ ਆਪਣੇ ਪਿੰਡ ਦੀ। ਕੱਲ ਇਹਦੇ ਵੀ ਪੈਰਾਂ ਦੀ ਆਪਾਂ ਕੀਤੀ ਸੀ ਟ੍ਰਿਮਿੰਗ। ਆਜੋ ਤੁਹਾਨੂੰ ਜੋਧਾ ਵੀ ਦਿਖਾਉਣੇ ਆ, ਨਾਲ ਦੂਜੀਆਂ ਵੀ ਘੋੜੀਆਂ ਬਾਈ ਹੁਣਾਂ ਕੋਲ ਸੇਲ ਵਾਲੀਆਂ। ਤੇ ਬਾਈ ਹੁਣਾਂ ਨੇ ਹੁਣ ਨੁਕਰਿਆਂ ਦੇ ਨਾਲ ਮਾਰਵਾੜੀ ਚ ਵੀ ਧਰ ਲਿਆ ਪੈਰ, ਨਵਰਾਜ ਵਛੇਰਾ ਲਿਆਂਦਾ। ਬਹੁਤ ਸੋਹਣਾ, ਅਗਲੇ ਸਾਲ ਸ਼ੋਆਂ ਦੇ ਵਿੱਚ ਆਊਗਾ ਤੇ ਜਿੱਤੂਗਾ ਵੀ, ਜਿਹੜੇ ਹਿਸਾਬ ਨਾਲ ਬੱਚੇ ਚ ਕੁਆਲਿਟੀਆਂ ਨੇ। ਆ ਤਾਂ ਬਾਈ ਇੱਧਰ ਜ਼ਿਆਦਾ ਤਾਂ ਰੱਖਣ ਵਾਲਾ ਕਿ ਸੇਲ ਵਾਲਾ ਵੀ ਆ ਕੋਈ ਇਹਨਾਂ ਚ?
ਇਹਦੇ ਬਾਰੇ ਕਰ ਲਾਂਗੇ ਵਿਚਾਰ, ਕੋਈ ਚੰਗੇ ਪੈਸੇ ਭਰਨ ਲੱਗਾ।
ਆਹ ਤਾਂ ਬੱਚੀ ਬਹੁਤ ਡਬਲ ਦਿੱਤੀ ਸੀ ਇਹਨੇ।
ਹਾਂ ਹਾਂ, ਇਹਦੇ
ਆ ਪਹਿਲਾਂ ਬਾਈ ਇਹਦੀ ਬੱਚੀ ਨਾ ਥੋੜੀ ਜਿਹੀ ਪ੍ਰੋਬਲਮ ਚ ਸੀਗੀ, ਪੇਟ ਦਰਦ ਹੋਇਆ, ਬੰਨ ਪੈ ਗਿਆ ਸੀ ਬੱਚੀ ਨੂੰ। ਇਹਨੇ ਯੋਧੇ ਤੋਂ ਸਪੌਟਲੈਸ ਬਹੁਤ ਸੁਨੱਖੀ ਬੱਚੀ ਦਿੱਤੀ ਸੀ ਘੋੜੀ ਨੇ। ਇਹ ਵੀ ਬਾਈ ਹੁਣੇ ਸੇਲ ਕਰ ਦੇਣਗੇ। ਇਹਦੀ ਹਾਈਟ ਬਹੁਤ ਆ, ਇਹਦੀ ਕਿੰਨੀ ਹੋਊ ਬਾਈ ਹਾਈਟ?
ਇਹਦਾ ਫੱਟੀ ਵਾਲਾ ਪੂਰਾ ਸਕੇਅਰ 60 ਇੰਚ ਕੱਦ ਇਹਦਾ।
60 ਇੰਚ, ਬਹੁਤ ਵੱਡੀ ਪੇਟਲ ਆ ਘੋੜੀ।
ਹਾਂ ਹਾਂ, ਇਹ ਅਲਵੰਦ ਘੋੜੇ ਦੀ ਬੱਚੀ।
ਇਹ ਅਲਵੰਦ ਦੀ ਆਪ?
ਹਾਂ, ਹਾਂ।
ਕਿਆ ਫਿਰ ਘੋੜਾ ਹੀ ਬਹੁਤ ਵੱਡਾ ਹੈ ਅਲਵੰਦ। ਆ ਆ ਗਈ ਫਾਰਮ ਦੀ ਸ਼ਾਨ ਆ ਨਾ ਜੀ, ਮੇਨ ਘੋੜੀ। ਇਹ ਯੋਧੇ ਘੋੜੇ ਦੀ ਮਾਂ ਦੇਖੋ ਅੱਗ। ਵੱਡੀ ਗੱਲ ਇਹਦੀ ਝੋਲੀ ਦੇਖੋ, ਘੋੜੀ ਦਾ ਪੇਟ ਦੇਖੋ ਕਿੱਡਾ, ਇਹਦੀ ਕੁੱਖ ਚੋਂ ਹੀ ਯੋਧਾ ਜੰਮਿਆ। ਤੇ ਇੱਕ ਹੋਰ ਵੱਡਾ ਬੱਚਾ ਜਿਹੜਾ ਇੱਕ ਬਾਈ ਆਪਾਂ ਦੇਖਦੇ ਹਾਂ ਯੋਧੇ ਦਾ ਭਾਈ, ਉਹ ਵੀ ਬਹੁਤ ਵੱਡਾ ਬਣਿਆ।
ਉਹ ਸਿਕੰਦਰ ਹੀ।
ਸਿਕੰਦਰ, ਸਿਕੰਦਰ ਗੰਧੜੀ ਖੜਾ, ਉਹ ਵੀ ਇਸ ਘੋੜੀ ਦਾ ਬੱਚਾ। ਇੱਕ ਇਹਨੇ ਐਤਕੀ ਉਹ ਬੱਚੀ ਲਾਈ ਆ। ਇਹ ਸੂਰਮੇ ਘੋੜੇ ਦੀ ਹੈ ਜੀ?
ਸੂਰਮੇ ਦੀ ਹੈ ਜੀ।
ਐਤਕੀ ਸੂਰਮੇ ਦੀ ਆਈ ਆ। ਆ ਗਿਆ ਜੀ ਆਪਣਾ ਯੋਧਾ।
ਹਾਂਜੀ, ਇਹ ਯੋਧਾ ਜੀ।
ਆ ਗਿਆ ਜੀ ਬਾਈ ਹੁਣਾਂ ਦਾ ਮੇਨ ਸਟਾਲੀਅਨ ਕਹਿ ਦਈਏ, ਯੋਧਾ ਘੋੜਾ। ਆਜੋ ਤੁਹਾਨੂੰ ਇਹਨੂੰ ਵੀ ਦਿਖਾਉਨੇ ਆ। ਇਹ ਹਾਈਟ ਦਾ ਤੇ ਕੱਦ ਬਾਡੇ ਦਾ ਬਾਦਸ਼ਾਹ ਕਹਿ ਲੋ। ਮੈਂ ਜਿੰਨੇ ਕੁ ਰਿਜ਼ਲਟ ਦੇਖਦਾ ਜਾ ਕੇ ਇਹਦੇ, ਤਕਰੀਬਨ ਤਕਰੀਬਨ ਬਹੁਤ ਜ਼ਿਆਦਾ ਵੱਡੇ ਰਿਜ਼ਲਟ ਆਉਂਦੇ ਆ। ਤੇ ਇੱਕ ਮੇਰੇ ਪਿੰਡ ਰਾਏਕੋਟ ਕੋਲ ਬੁਰਜ ਹਰੀ ਸਿੰਘ ਪਿੰਡ ਆ, ਉੱਥੇ ਬਹੁਤ ਵੱਡੀ ਬੱਚੀ ਆਈ ਹੋਈ ਹੈ ਇਹਦੀ। ਤੇ ਹੋਰ ਵੀ ਤਕਰੀਬਨ ਇਹਦੇ ਮੈਨੂੰ ਲੱਗਦਾ ਬਹੁਤ ਸਾਰੇ ਹੀ ਵੱਡੇ, ਕੋਈ ਛੋਟਾ ਤਾਂ ਰਿਹਾ ਹੀ ਨਹੀਂ ਇਹਦਾ।
ਇਸ ਡੇਢ ਮਹੀਨੇ ਚ ਇਹ ਤੋਂ 17 ਘੋੜੀਆਂ ਸੂ ਪਈਆਂ, ਜਿਹਦੇ ਵਿੱਚੋਂ ਦੋ ਬੱਚੀਆਂ ਚੰਬੀਆਂ ਆਈਆਂ, ਇੱਕ ਨੁਕਰਾ ਬੱਚਾ ਤੇ ਦੂਜੀਆਂ ਨੁਕਰੀਆਂ ਬੱਚੀਆਂ ਆਈਆਂ।
ਬਾਕੀ ਸਾਰੇ ਸਾਰੀਆਂ ਬੱਚੀਆਂ? ਸਾਰੀਆਂ। ਜਿਹਨੇ ਨੁਕਰੀ ਬੱਚੀ ਲੈਣੀ ਆ, ਉਹ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਤੁਸੀਂ, ਨੁਕਰੀਆਂ ਬੱਚੀਆਂ ਲੈਣੀਆਂ।
ਬੱਚੀਆਂ ਆਪਣੇ ਕੋਲ ਮੋਬਾਈਲ 'ਚ ਹੈ।
ਹਾਂ ਜੀ, ਕੋਈ ਝੂਠ ਵਾਲੀ, ਪਰ ਝੂਠ ਵਾਲਾ ਬਾਈ ਤੁਹਾਡੀ ਹੈ ਹੀ ਨਹੀਂ, ਝੂਠ ਵਾਲਾ ਕੋਈ ਸਮੱਧਰ ਹੁੰਦੇ ਹੋ ਤੁਸੀਂ, ਕੋਈ ਐਡੀ ਗੱਲ ਨਹੀਂ।
ਜ਼ਿਆਦਾਤਰ ਚੰਬੀਆਂ ਘੋੜੀਆਂ ਦੇ ਨੁਕਰੀਆਂ ਬੱਚੀਆਂ ਬਹੁਤ ਆਈਆਂ।
ਆਹ ਚੰਬੀ ਇੱਧਰ ਨੁਕਰੀ ਹੈ, ਚੰਬਾ ਬਹੁਤ ਆ ਨਾ। ਤੇ ਇੱਧਰ ਬਾਈ ਜੀ ਆਹ ਘੋੜੀ?
ਇਹ ਵੀ ਸੇਲ ਵਾਲੀਆਂ ਜੀ।
ਇਹਦੀ ਉਮਰ, ਹਾਈਟ ਸਾਰਾ ਦੱਸੋ ਤਾਂ ਡਿਟੇਲ ਇਹਦੀ।
ਇਹ 60 ਇੰਚ ਕੱਦ ਹੈ ਜੀ ਇਹਦਾ। ਅੰਦਰ ਦੀ ਬਿਲਕੁਲ ਸਾਫ਼ ਹੈ, ਚੈੱਕ ਹੋ ਗਿਆ ਡਾਕਟਰ ਸੁਖਦੇਵ ਤੋਂ। ਉਹ ਘੋੜੀ ਵੀ ਸੇਲ ਵਾਲੀ ਆ।
ਠੀਕ ਆ, ਚੰਬੀਆਂ ਤਕਰੀਬਨ ਆਪਣੇ ਕੋਲ ਸਾਰੀਆਂ ਚੰਬੀਆਂ, ਮਾਰਵਾੜੀ ਤੇ ਇੱਕੋ ਹੀ ਆ?
ਇੱਕੋ ਹੀ ਆ, ਮਾਰਵਾੜੀ ਦਾ ਬੱਚਾ ਉਹ।
ਬੱਚਾ ਇੱਕ ਘੋੜੀ।
ਹਾਂਜੀ, ਇੱਕ ਉਹ ਘੋੜੀ ਉਹ ਮਾਰਵਾੜੀ ਖੜੀ, ਉਹ ਗੱਭਣ ਆ ਜੀ, ਸਮਝ ਲਓ 3 ਮਹੀਨੇ ਦੇ ਨੇੜੇ।
ਉਹ ਇਹ ਵੀ ਸੇਲ ਤੇ ਆ ਜੀ?
ਹਾਂ, ਉਹ ਵੀ ਸੇਲ ਤੇ ਜੀ।
ਇਹ ਘੋੜੀ ਸੇਲ ਆ ਜੀ, ਚੈੱਕ ਪਾਸ ਗੱਭਣ ਆ, ਮਾਰਵਾੜੀ ਘੋੜੇ ਤੋਂ, ਮਾਰਵਾੜੀ ਘੋੜੀ ਆ ਜੀ।
ਦੂਜੀ ਸਾਰੀ ਬਲੈਕ ਹੈ।
ਹਾਂਜੀ, ਬਹੁਤ ਸੋਹਣੀ ਚੰਗੀ ਘੋੜੀ ਹੈ ਵੀ ਕੱਦ ਵਿੱਡ ਦੀ। ਆਹ ਘੋੜੀ ਜੀ?
ਹਾਂ, ਇਹ ਮਿਲਣੀ ਆਈ ਵੀ ਹੈ ਜੀ।
ਇਹ ਮਿਲਣੀ ਹੈ। ਆਜੋ ਆਪਾਂ ਨਵਰਾਜ ਵੀ ਦਿਖਾ ਦਈਏ ਆਪਣਾ। ਨਵਰਾਜ ਮਾਰਵਾੜੀ ਵਛੇਰਾ, ਇਹਦੀ ਡਿਟੇਲ ਕੀ ਆ ਬਾਈ?
ਇਹ ਜੈ ਰਤਨ ਦਾ ਬੱਚਾ ਜੀ।
ਜੈ ਰਤਨ ਦਾ।
ਦੇਵ ਰਤਨ ਦਾ ਜੀ, ਜੈ ਪੋਤਾ।
ਦੇਵ ਰਤਨ ਦਾ ਜੈ ਰਤਨ ਦਾ ਪੋਤਾ।
ਹਾਂਜੀ।
ਤੇ ਚੰਗੀ ਬਲੱਡ ਲਾਈਨ ਦਾ ਬੱਚਾ ਵੀ ਸੋਹਣਾ ਤਿਆਰ ਹੋਊਗਾ, ਸੁਨੱਖਾ ਬਹੁਤ ਆ ਬਾਈ ਬੱਚਾ, ਚਾਰੇ ਪਾਸੇ ਇੱਕੋ ਜਿਹਾ।
ਮਾਂ ਇਹਦੀ ਲਕਸ਼ਮੀ ਹੈ ਜੀ, ਮੂਹਰਲੇ ਦੋ ਪੈਰ ਚਿੱਟੇ।
ਅੱਛਾ, ਲਕਸ਼ਮੀ ਕਦਮ ਆ ਮਾਂ ਇਹਦੀ।
ਹਾਂਜੀ।
ਬਿਊਟੀ ਬੂਥੀ ਦਿਖਾ ਬਾਈ, ਕਿੱਡੀ ਘੈਂਟ ਬੂਥੀ ਆਈ ਆ ਬੱਚੇ ਦੀ।
ਬਹੁਤ ਵਧੀਆ ਬੱਚਾ ਹੈ।
ਹਲੇ ਤਾਂ ਲਿਬੜਿਆ ਖੜਾ, ਆਪਾਂ ਪੈਰਾਂ ਦੀ ਟ੍ਰਿਮਿੰਗ ਕਰਨ ਆਏ ਸੀ, ਚਲੋ ਵੀਡੀਓ ਕਰਨ ਲੱਗ ਗਏ, ਸਾਫ ਸਫਾਈ ਹਲੇ ਹੋਣ ਵਾਲੀ ਸੀ। ਬੱਚੇ ਦੀ ਬਿਊਟੀ ਦੇਖੋ, ਗਰਦਨ, ਪਿੱਠ ਪੁੜਾ, ਛਾਤੀ ਦਿਖਾਈ ਬਾਈ ਇੱਧਰ ਨੂੰ ਕੱਢ ਕੇ, ਮਾਰਵਾੜੀ ਦੀ ਛਾਤੀ। ਮੱਝੂ ਕੇ ਲੈਣ ਵਰਗੀ ਤਾਂ ਵਛੇਰੇ ਦੀ ਛਾਤੀ ਆ। ਰੁਕ ਜਾ ਬੁੱਗੇ, ਰੁਕ ਜਾ, ਰੁਕ ਜਾ, ਰੁਕ ਜਾ।
ਨਿਕਲੂ ਬਾਹਰ।
ਜਾ ਆਉਣ ਦੋ, ਗੇੜਾ ਕੱਢੇ ਆਉਣ ਦੋ।
ਕੋਈ ਨਹੀਂ।
ਦਿਖਾ ਦਿਓ।
ਐ ਪਾਗਲਾ ਨਾ ਪੁੱਤ।
ਹਾਈਟ ਵੀ ਬਹੁਤ ਸੋਹਣੀ ਲਊਗਾ ਇਹਦੀ। ਮਾਰਕਿੰਗ ਤਿੰਨ ਪੈਰ ਚਿੱਟੇ ਆ ਜੀ?
ਹਾਂਜੀ, ਤਿੰਨ ਪੈਰ ਚਿੱਟੇ, ਮੱਥੇ
ਤਿੰਨ ਪੈਰ ਚਿੱਟੇ, ਮੱਥੇ ਪਟਾ ਤੇ ਕੰਨਾਂ ਦੀ ਸ਼ੌਕੀਨੀ ਬਹੁਤ ਆ। ਅੱਗੇ ਬਾਈ ਹੁਣ ਇਹਨੂੰ ਮਾਰਵਾੜੀਆਂ ਤਿਆਰ ਕਰਨਾ। ਪੁੱਤ ਚੱਲ ਉਧਰ, ਉਧਰ ਬਾਹਰ ਗੇੜਾ ਕਢਾ ਦੋ, ਜਾ ਉਧਰ ਬੰਨ੍ਹ ਲਓ ਕੇਰਾਂ ਖੁਰਨੀ ਤੇ। ਤੇ ਚਲੋ ਮੂਰੀ, ਚਲੋ ਠੀਕ ਆ ਬਾਈ ਜੀ। ਆ ਬਾਈ ਦੇ ਜਾਨਵਰਾਂ ਦੀ ਡਿਟੇਲ, ਬਾਈ ਦੇ ਨੰਬਰ ਦੇਵਾਂਗੇ, ਜੇ ਕਿਸੇ ਨੂੰ ਲੋੜ ਹੋਈ ਘੋੜੀ ਦੀ ਤਾਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਜੀ।
ਬਸ ਪੁੱਤ।